ਜੀਤਨ ਸਾਹਿਬ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਤੁਸੀਂ ਵੱਖ-ਵੱਖ ਸਕੂਲਾਂ ਦੇ ਵਿੱਚ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਹੋ ਮੇਰੇ ਵੀਰ ਅੱਜ ਜਿਹੜਾ ਅਸੀਂ ਸ਼ੁਰੂ ਕੀਤਾ ਹੈ ਮੈਂ ਸੁਰਸਿੰਘ ਪਿੰਡ ਤੋਂ ਚੱਲਿਆ ਜਿਹੜੀ ਸਿੱਖਿਆ ਕ੍ਰਾਂਤੀ ਅੱਗੇ ਗੱਲਾਂ ਬਾਤਾਂ ਚ ਹੁੰਦੀ ਸੀ ਜਦੋਂ ਪਹਿਲੀ ਸਰਕਾਰਾਂ ਬਣਦੀਆਂ ਸੀ ਤੇ ਜੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਹੈ ਤੇ ਅਸੀਂ ਜਿਹੜੇ ਇਹ ਅਦਗਾਟਨ ਕਰਕੇ ਆਏ ਆਂ ਇਹ ਕੰਮ ਕਰਕੇ ਫਿਰ ਉਦਘਾਟਨ ਕੀਤੇ ਆ ਅੱਜ ਸੁਰਸਿੰਗ ਤੋਂ ਚੱਲੇ ਆ ਪਹਿਲਾਂ ਉੱਥੇ 58 ਲੱਖ ਦੀ ਜਿਹੜੀ ਗ੍ਰਾਂਟ ਆ ਜਿਹੜੇ ਕਮਰੇ ਬਣੇ ਆ ਔਰ ਉਹ ਉਦਘਾਟਨ ਕਰਕੇ ਆਏ ਆ ਹੁਣ ਅਸੀਂ ਅਮਰਕੋਡ ਅੱਡੇ ਦੇ ਵਿੱਚ ਆ ਇੱਥੇ 50 ਲੱਖ ਦੀ ਜਿਹੜੀ ਗ੍ਰਾਂਟ ਆ ਉਹਦਾ ਜਿਹੜਾ ਅਸੀਂ ਅੱਜ ਜਿਹੜੇ ਕੰਮਾਂ ਦਾ ਉਦਘਾਟਨ ਕੀਤਾ ਤੇ ਜਿਹੜੀ ਮਾਨ ਸਾਹਿਬ ਨੇ ਤੇ ਸਾਡੇ ਮੰਤਰੀ ਸਾਹਿਬ ਉਹਨਾਂ ਨੇ ਕਿਹਾ ਸੀ ਬੈਂਕ ਸਾਹਿਬ ਨੇ ਉਹ ਜਿਹੜੀ ਸਿੱਖਿਆ ਕ੍ਰਾਂਤੀ ਹੁਣ ਦਿਖ ਰਹੀ ਹੈ ਤੁਹਾਨੂੰ ਸਕੂਲਾਂ ਦੀ ਦਿਖ ਵੀ ਦੱਸ ਰਹੀ ਹੈ ਤਾਨੂੰ ਟੀਚਰ ਸਹਿਬਾਨਾਂ ਦਾ ਤੁਸੀਂ ਜਾ ਕੇ ਵੇਖ ਲਓ ਕੋਈ ਘਾਟ ਨਹੀਂ ਮਤਲਬ ਜਿਹੜੀ ਸਿੱਖਿਆ ਕ੍ਰਾਂਤੀ ਹੁਣ ਪਿੰਡਾਂ ਵਿੱਚ ਵੀ ਉਹ ਨਜ਼ਰ ਆਉਣ ਲੱਗ ਪਈ ਆ ਲੋਕ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਤੋਂ ਢਾ ਕੇ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਕਰਾਉਣੀਆਂ ਲੋਕਾਂ ਨੇ ਸ਼ੁਰੂ ਕਰਤੀਆਂ ਧੰਨ ਸਭ ਹੁਣ ਤੱਕ ਕਿੰਨੇ ਸਕੂਲਾਂ ਦਾ ਤੁਸੀਂ ਉਦਘਾਟਨ ਕਰ ਚੁੱਕੇ ਹੋ ਹੁਣ ਤੱਕ ਜਿਹੜਾ ਇਹ ਸ਼ੁਰੂਆਤ ਕੀਤੀ ਆ ਜੀ ਆ ਚੌਥੇ ਸਕੂਲ 'ਚ ਚਾਰ ਸਕੂਲਾਂ ਦੇ ਕੰਮਾਂ ਦਾ ਜਿਹੜਾ ਦੇ ਘਾਟਣਾ ਉਹ ਕਰ ਚੁੱਕੇ ਆ ਕਰੀਬ ਕਿੰਨੇ ਮਤਲਬ ਪਿੰਡਾਂ ਦੇ ਵਿੱਚ ਤੁਸੀਂ ਇਹ ਘਾਟਨ ਜੇ ਟੋਟਲ ਵੀਰੇ ਮੈਂ ਗੱਲ ਕਰਾਂ ਹੁਣ ਤੱਕ 50 ਕਰੋੜ ਰੁਪਈਆ ਦੀ ਗ੍ਰਾਂਟ ਜਿਹੜੀ ਹੈ ਸਕੂਲਾਂ ਤੇ ਖਰਚ ਚੁੱਕੇ ਆ ਜਿਹੜੇ ਕੱਲੇ ਖੇਮ ਕਰਨ ਨਾਲ ਕੇਚ ਤੇ ਉਹ ਅਸੀਂ ਵੱਖ-ਵੱਖ ਜਿਹੜੇ ਆ ਪੂਰੀ amount ਤੁਹਾਨੂੰ ਦੱਸੀ ਜਾਵਾਂਗੇ ਜਿਵੇਂ ਆ ਅੱਜ ਜਿਹੜੇ 4 ਸਕੂਲਾਂ ਦਾ ਅਸੀਂ ਇਹ ਘਾਟਨ ਕਰਕੇ ਆਏ ਆ 1 ਕਰੋੜ ਤੇ 8 ਲੱਖ ਰੁਪਈਏ ਦੇ ਕੰਮਾਂ ਦਾ ਅੱਜ ਦਾ ਘਾਟਨ ਕੀਤਾ ਜਿਹੜੀ 50 ਕਰੋੜ ਦੀ ਰਾਸ਼ੀ ਆਈ ਹੈ ਤੇ ਅਸੀਂ ਇੱਕ ਜਾਂ ਦੋ ਜਾਂ 4 ਜਿੰਨੇ ਵੀ ਸਕੂਲਾਂ ਦਾ ਡੇ ਬਾਈ ਡੇ ਅਦਘਾਟਨਾ ਕਰਾਂਗੇ ਅਸੀਂ ਪ੍ਰੈਸ ਦੇ ਸਾਹਮਣੇ ਲੋਕਾਂ ਦੇ ਸਾਹਮਣੇ ਉਹ ਲੈ ਕੇ ਆਵਾਂਗੇ ਮੈਂ ਵਿਰੋਧੀਆਂ ਨੂੰ ਇਹ ਗੱਲ ਕਹਿਣੀ ਚਾਹਣਾ ਹੈ ਕਿ ਤੁਸੀਂ ਬਹੁਤ ਗੱਲਾਂ ਕਰਦੇ ਹੋ ਤੇ ਤੁਸੀਂ ਜਿਹੜੀ ਕਈ ਵਾਰੀ ਤੁਸੀਂ ਕੈਮਰੇ ਵਾਲੇ ਭਰਾ ਵੀ ਆ ਥੋੜਾ ਜਿਹਾ ਕਮਾਖ ਮੁਗਰਾਂ ਨੂੰ ਵਿਖਾ ਦਿਓ ਕਈ ਵਾਰੀ ਕਿਉਂਕਿ ਜਿਹੜੇ ਕੀਤੇ ਹੋਏ ਕੰਮਾਂ ਨੂੰ ਵੀ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ ਤੇ ਉਹਨਾਂ ਨੂੰ ਨਜ਼ਰ ਹੀ ਉਹਨਾਂ ਦੇ ਲਿਆ ਦਿਓ ਕਿ ਸਰਕਾਰ ਨੇ ਆ ਕੰਮ ਕੀਤੇ ਆ ਔਰ ਕਰਕੇ ਵਿਖਾਏ ਆ ਗੱਲਾਂ ਨਹੀਂ ਕੀਤੀਆਂ ਤੁਹਨ ਸਾਹਿਬ ਤੁਸੀਂ ਸਕੂਲ ਦੇ ਵਿੱਚ ਪਹੁੰਚੋ ਸਟਾਫ ਬੋਲੋ ਕੀ ਪ੍ਰੋਬਲਮਾਂ ਜਿਹੜੀਆਂ ਨੇ ਤੁਹਾਨੂੰ ਦੱਸੀਆਂ ਗਈਆਂ ਨੇ ਮੇਰੇ ਜਿਹੜੀ ਸਟਾਫ ਜਿਹੜਾ ਬਾ ਸਾਡਾ ਮੈਂ ਸਮਝਦਾ ਐ ਕਿ ਸਭ ਤੋਂ ਮੈਂ ਆਪ ਜੇ ਟੀਚਰ ਸਾਹਿਬਾਨਾਂ ਦੀ ਗੱਲ ਕਰਾਂ ਅਧਿਆਪਕਾਂ ਦੀ ਗੱਲ ਕਰਾਂ ਮੈਂ ਸਿਰ ਝੁਕਾ ਕੇ ਉਹਨਾਂ ਦਾ ਸਤਿਕਾਰ ਕਰਦਾ ਕਿਉਂਕਿ ਜਿੰਨੀ ਵੀ ਜਿਹੜੀ ਤਰੱਕੀ ਆ ਸਾਡੇ ਪੰਜਾਬ ਦੀ ਇਹਨਾਂ ਨੇ ਨੀਂਹ ਰੱਖਣੀ ਐ ਏ ਨੀਂ ਦੇ ਸਿਰ ਤੇ ਜਾ ਕੇ ਜਿਹੜਾ ਸਾਡੇ ਬੱਚਿਆਂ ਦਾ ਭੁੱਖ ਮਾਣਾ ਹੁੰਦਾ ਜਿਹੜੀਆਂ ਮੁਸ਼ਕਲਾਂ ਵੀ ਟੀਚਰ ਸਾਹਿਬਨ ਦੱਸ ਰਹੇ ਆ ਪਹਿਲੀ ਗੱਲ ਤੋਂ ਮੌਕੇ ਤੇ ਹੱਲ ਕਰ ਰਹੇ ਆ ਔਰ ਇੱਕ ਇੱਕ ਚੀਜ਼ ਜਿਹੜੀ ਆ ਵੀ ਜੇ ਬਿਲਡਿੰਗਾਂ ਬਣੀਆਂ ਉਹ ਸਾਡੇ ਟੀਚਰ ਸਾਹਿਬਾ ਨੇ ਉਹ ਸਾਨੂੰ ਪਹਿਲਾਂ ਦੱਸਿਆ ਸੀ ਕਿ ਇੱਥੇ ਆ ਕਮਰਿਆਂ ਦੀ ਘਾਟ ਆ ਇੱਥੇ ਚਾਰ ਦੀਵਾਰੀ ਹੋਣ ਵਾਲੀ ਆ ਇੱਥੇ ਬਾਥਰੂਮ ਬਣਨ ਵਾਲੇ ਆ ਉਹ ਜਿਹੜੀਆਂ ਅਸੀਂ ਘਾਟਾਂ ਨੂੰ ਇੱਕ ਇੱਕ ਕਰਕੇ ਜਿਹੜਾ ਉਹ ਦੂਰ ਕਰ ਰਹੇ ਆ ਔਰ ਜਿਹੜੀਆਂ ਵੀ ਘਾਟਾਂ ਜਾਂ ਜਿਹੜੀਆਂ ਵੀ ਸਮੱਸਿਆ ਸਾਡੇ ਟੀਚਰ ਸਾਹਿਬਣ ਮੇਰੇ ਧਿਆਨ ਚ ਲਿਆਉਣਗੇ ਉਹ ਮੌਕੇ ਤੇ ਹੀ ਹੱਲ ਕਰਕੇ ਦੇਵਾਂਗਾ ਕਈ ਅਜੇ ਵੀ ਸਕੂਲਾਂ ਦੇ ਵਿੱਚ ਜਿਹੜੇ ਆ ਟੀਚਰ ਬਹੁਤ ਘੱਟ ਨੇ ਤੇ ਉਹਨਾਂ ਦੇ ਜਿਹੜੇ ਸਕੂਲਾਂ ਦੇ ਵਿੱਚ ਭਰਤੀ ਕਦੋਂ ਤੱਕ ਪੂਰੀ ਹੋ ਜਾਏਗੀ ਨਹੀਂ ਭਰਤੀ ਹੋ ਚੁੱਕੀ ਹੈ ਜੀ ਮੇਰਾ ਖਿਆਲ ਬੀਓ ਸਾਹਿਬ ਦੱਸ ਰਹੇ ਸੀ ਕਿ ਜਿਹੜੇ ਕਿੰਨੇ ਆ ਜੀ ਉਹ 2364 2364 2364 ਟੀਚਰ ਬੋਰਡਰ ਜਿਹੜਾ ਵਾ ਉਹ ਬੋਰਡਰ ਤੇ ਹੀ ਟੀਚਰ ਜਿਹੜੇ ਸਾਰੇ ਆਉਣੇ ਆ ਤੇ ਉਹਨਾਂ ਦੇ ਵਿੱਚੋਂ ਬਹੁਤ ਜਲਦੀ ਇੱਕ ਮਹੀਨੇ ਤੱਕ ਮੇਰਾ ਖਿਆਲ ਹੈ ਜਿਹੜੇ ਬਾਕੀ ਕਿਤੇ ਘੱਟ ਵੀ ਹੈ ਟੀਚਰ ਉਹਦੇ ਟੀਚਰ ਪਹੁੰਚ ਜਾਣਗੇ ਸਿੱਖਿਆ ਮੰਤਰੀ ਵੱਲੋਂ ਪਿੱਛੇ ਜੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਰਾਖਵੀਆਂ ਜਿਹੜੀਆਂ ਸੀਟਾਂ ਜਿਹੜੀਆਂ ਰੱਖੀਆਂ ਜਾਣਗੀਆਂ ਕਿ ਉਹ ਜਿਹੜੀ ਜਿਹੜੀ ਮਹਿਮ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਬਿਲਕੁਲ ਜੀ ਕਿਉਂ ਨਹੀਂ ਅਮਲ ਵਿੱਚ ਲਿਆਂਦੀ ਜੇ ਕੋਈ ਸਰਕਾਰ ਜਿਹੜਾ ਪ੍ਰਾਈਵੇਟ ਸਕੂਲ ਜੋ ਸ਼ਰਤ ਨਹੀਂ ਮੰਨੂਗਾ ਤੁਸੀਂ ਸਾਡੇ ਵਿੱਚ ਧਿਆਨ ਚ ਲਿਆਓ ਉਹਨੂੰ ਮਨਵਾਵਾਂਗੇ ਤੇ ਜਿਹੜੀ ਜੇ ਨਹੀਂ ਮੰਨੂਗਾ ਉਹਦੀ ਮਾਨਤਾ ਰੱਦ ਕਰਾਂਗੇ ਇਸ ਇਹ ਸਰਕਾਰ ਦੀ ਜਿਹੜੀ ਆ ਕੋਈ ਇਹ ਚ ਕੋਈ ਢਿੱਲ ਨਹੀਂ ਜਿਹੜੀ ਸਰਕਾਰ ਨਾਲ ਗੱਲ ਕਹਤੀ ਉਹ ਗੱਲ ਕਰਕੇ ਵਖਾਉਣੀ ਆ ਰੋਧੀ ਤੇ ਰਕਸਰ ਤੁਹਾਨੂੰ ਮਤਲਬ ਕਹਿੰਦੇ ਆ ਕਿੰਨਾ ਸਾਲਾਂ ਚ ਕੀਤਾ ਕੀ ਆ ਬਹਲਾ ਦੇ ਨਾਂ ਤੇ ਸਰਕਾਰ ਆਈ ਪਰ ਬਦਲਾ ਨਜ਼ਰ ਨਹੀਂ ਆਇਆ ਮੇਰੇ ਵੀ ਕੀਤਾ ਫਿਰ ਤੁਸੀਂ ਆ ਕੈਮਰੇ ਲਿਆ ਕੇ ਰੋਹੇ ਤੁਰੇ ਫਿਰ ਤੁਸੀਂ ਆਪ ਬੁਖਾਰਿਆ ਕਰੋ ਉਹਨਾਂ ਨੂੰ ਹੁਣ ਮੇਰੇ ਤੋਂ ਪੁੱਛਣ ਦੀ ਲੋੜ ਹੀ ਨਹੀਂ ਜੇ ਕੇ ਨੂੰ ਭਰਾਵਾ ਨਹੀਂ ਨਜ਼ਰ ਆਉਂਦਾ ਤੇ ਉਹਦੀਆਂ ਅੱਖਾਂ ਨਾਲ ਜਾ ਕੇ ਇਲਾਜ ਕਰਾਵੇ ਆਪਦੀਆਂ ਦਾ ਮੇਰੇ ਮੇਰਾ ਕੋਈ ਕਸੂਰ ਨਹੀਂ ਨਾ ਹੈਗਾ ਉਹਦੀਆਂ ਅੱਖਾਂ 'ਚ ਫਰਕ ਹੋਊਗਾ ਫਿਰ ਜੇ ਉਹਨੂੰ ਮੇਰਾ ਵਕਾਫੀ ਨਾ ਨਜ਼ਰ ਆਉਂਦਾ ਉਹਦੀ ਅੱਖਾਂ ਠੀਕ ਹੋਣ ਵਾਲੀਆਂ ਆਪਣੀ ਅੱਖਾਂ ਦਾ ਕੇ ਡਾਕਟਰ ਕੋਲ ਜਾਵੇ ਜੇ ਨਹੀਂ ਪੈਸੇ ਹੈਗੇ ਤੇ ਮੈਂ ਦੇ ਦਊਂਗਾ ਆਪਣੀ ਅੱਖਾਂ ਠੀਕ ਕਰਾ ਤੁਣ ਸਾਹਿਬ ਸਰਕਾਰ ਨੇ ਇੱਕ ਬਹੁਤ ਵਧੀਆ ਮਹਮ ਜਿਹੜੀ ਹੈ ਸ਼ੁਰੂ ਕੀਤੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਤੁਹਾਡੇ ਹਲਕੇ ਦੇ ਵਿੱਚ ਕਿੰਨੀ ਕੁ ਠੱਲ ਪਈ ਆ ਇਸ ਕੰਮ ਨੂੰ ਲੈ ਕੇ ਵੀਰੇ ਹੁਣ ਸਰਕਾਰ ਇੱਕ ਮੈਂ ਗੱਲ ਦੱਸਾਂ ਜੀ ਮੈਂ ਤੁਹਾਡੀ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਇਹ ਮੈਂ ਜਨਤਾ ਨੂੰ ਵੀ ਬੇਨਤੀ ਕਰਨੀ ਚਾਹਣਾ ਐਦੋਂ ਵੱਧ ਕਿਸੇ ਸਰਕਾਰ ਨੇ ਕਦੀ ਲੜਾਈ ਨਹੀਂ ਲੜਨੀ ਜਿਹੜਾ ਇਹ ਯੁੱਧ ਵਿੱਢਿਆ ਇਦੇ ਵਿੱਚ ਸਾਨੂੰ ਸਾਰਿਆਂ ਨੂੰ ਇਨਵੋਲਵ ਹੋਣਾ ਚਾਹੀਦਾ ਹੈ ਜਿਹੜਾ ਵੀ ਗੰਦਾ ਜਿਹੜਾ ਵੀ ਮਾੜਾ ਬੰਦਾ ਨਸ਼ਿਆਂ ਦਾ ਧੰਦਾ ਕਰਦਾ ਉਹਨਾਂ ਦੇ ਨਾਂ ਸਾਨੂੰ ਨਸ਼ਰ ਕਰਨੇ ਚਾਹੀਦੇ ਆ ਔਰ ਸਰਕਾਰ ਤਾਂ ਲੋਕਾਂ ਦੇ ਕੋਠੇ ਢਾ ਰਹੀ ਘਰ ਢਾ ਰਹੀ ਆ ਤੇ ਮੈਨੂੰ ਲੱਗਦਾ ਜਿਹੜੇ ਮਾਰੇ ਬੰਦੇ ਆ ਉਹ ਹੁਣੇ ਕੰਮ ਛੱਡ ਕੇ ਭੱਜ ਜਾਣਗੇ ਜੇ ਨਹੀਂ ਕੋ ਛੱਡੂਗਾ ਤੇ ਉਹਨਾਂ ਲਈ ਫਿਰ ਜਿਹੜੀਆਂ ਜੇਲਾਂ ਮੋਂ ਤਿਆਰ ਆ ਉਹ ਤਿਆਰ ਨੇ ਕਿਸੇ ਦੀ ਕੋਈ ਨਸ਼ੇ ਵਾਲੇ ਮਸਲੇ 'ਚ ਕਿਸੇ ਦਾ ਕੋਈ ਲਿਆਜ ਨਹੀਂ ਹੋਣਾ ਵਿਰੋਧੀਆਂ ਵੱਲੋਂ ਅਕਸਰ ਹੀ ਟਾਡੇ ਤੇ ਤੰਜ ਕੱਸਿਆ ਜਾਂਦਾ ਹੈ ਕਿ ਤੁਹਾਨੂੰ ਪਿੱਛੇ ਜੋ ਲਿਸਟਾਂ ਵੀ ਜਾਰੀ ਉਹਨਾਂ ਨੇ ਦਿਖਾਈਆਂ ਹੀ ਤੇ ਅਜੇ ਤੱਕ ਤੁਹਾਡੇ ਹਲਕੇ ਦੇ ਵਿੱਚ ਪੀਲਾ ਪੰਜਾ ਨਹੀਂ ਉਹਨਾਂ ਤਸਕਰਾਂ ਤੇ ਚੱਲਿਆ ਮੇਰੇ ਵੀਰ ਉਹ ਵੀ ਬਹੁਤ ਜਲਦੀ ਤੁਹਾਨੂੰ ਪੰਜਾਬੀ ਜਿਹੜਾ ਚੱਲਦਾ ਨਜ਼ਰ ਆਊਗਾ ਤੇ ਵਿਰੋਧੀ ਵੀ ਮੈਂ ਕਹਿੰਨਾ ਲੱਭ ਉਹਨਾਂ ਦੀਆਂ ਵੱਡੀਆਂ ਉਮਰਾਂ ਕਰੇ ਸੱਚੇ ਪਾਤਸ਼ਾਹ ਉਹਨਾਂ ਦੀਆਂ ਲੰਮੀਆਂ ਉਮਰਾਂ ਕਰੇ ਵਿਰੋਧੀਆਂ ਦੀਆਂ ਉਹ ਸਾਨੂੰ ਯਾਦ ਕਰਾਉਂਦੇ ਰਹਿਣ ਤੇ ਉਹ ਸਮੇਂ ਹਮੇਸ਼ਾ ਵਿਰੋਧੀ ਬਣ ਕੇ ਰਹਿਣ ਅਸੀਂ ਲੋਕਾਂ ਦੇ ਕੰਮ ਕੱਢਦੇ ਰਹੀਏ ਤੇ ਉਹ ਆਪਣੀ ਵਿਰੋਧਤਾ ਕਰਕੇ ਸਾਨੂੰ ਸਭ ਨੂੰ ਦੱਸਦੇ ਰਹਿਣ ਜਿਹੜੀਆਂ ਢਿੱਲਾ ਮੁੱਠਾ ਹੋਣਗੇ ਅਸੀਂ ਉਹ ਕੱਢਾਂਗੇ ਉਹ ਦੂਰ ਕਰਾਂਗੇ ਤੇ ਉਹ ਆਪਦੀਆਂ ਅੱਖਾਂ ਨਾਲ ਹਲਕੇ ਦਾ ਵਿਕਾਸ ਜਿਹੜਾ ਉਹ ਵੇਖਣਾ ਰਜਿੰਦਰ ਸਿੰਘ ਲਾਲਪੁਰਾ ਵੱਲੋਂ ਇੱਕ ਨਵਿਕਲੀ ਪਹਿਲ ਕੀਤੀ ਗਈ ਆ ਕੋਈ ਸਰਪੰਚ ਪਿੰਡ ਦਾ ਬੰਦਾ ਛਡਾਉਣ ਗਿਆ ਨਸ਼ੀ ਤਸਕਰੀ ਵਾਲਾ ਉਹਨਾਂ ਨੇ ਉਹ ਸਰਪੰਚ ਨੂੰ ਹੀ ਅੰਦਰ ਕਰਾ ਦਿੱਤਾ ਲਾਲਪੁਰਾ ਸਾਹਿਬ ਕਿਸ ਤਰ੍ਹਾਂ ਦੇਖਦੇ ਇਹ ਚੀਜ਼ ਤੇ ਬਹੁਤ ਚੰਗੀ ਗੱਲ ਆ ਵੀਰੇ ਜੇ ਕੋਈ ਸਰਪੰਚ ਨਸ਼ੇ ਵਾਲੇ ਮਗਰ ਜਾਂਦਾ ਤੇ ਸਰਪੰਚ ਨੂੰ ਹੀ ਅੰਦਰ ਕਰ ਦੇਣਾ ਚਾਹੀਦਾ ਜੇ ਐਮਐਲਏ ਕੋ ਜਾਂਦਾ ਉਹਨੂੰ ਵੀ ਫੜ ਕੇ ਅੰਦਰ ਦੇ ਦੇਣਾ ਚਾਹੀਦਾ ਤੁਸੀਂ ਸਰਪੰਚ ਦੀ ਗੱਲ ਹੀ ਛੱਡੋ ਜੇ ਐਮਐਲਏ ਕਿਸੇ ਨਸ਼ੇ ਵਾਲੇ ਦੀ ਸਪਾਰਸ਼ ਕਰਦਾ ਐਮਐਲਏ ਦੀਆਂ ਵੀ ਉਹਦੇ ਲਈ ਸਲਾਹਾਂ ਚਾਹੀਦੀਆਂ ਨਸੇ ਮੇਰੇ ਇੱਕ ਗੱਲ ਦੱਸਾਂ ਜੀ ਇਹ ਬੰਦਾ ਮਤ ਸੋਚੇ ਕੋਈ ਸਰਪੰਚ ਮਤ ਸੋਚੇ ਕੋਈ ਐਮਐਲਏ ਮਤ ਸੋਚੇ ਜਿਹੜੀ ਇਹ ਅੱਗ ਲੱਗੀ ਆ ਇਹ ਆਗਣੇ ਰੇਕ ਦੇ ਘਰ ਨੂੰ ਸਾੜਨਾ ਇੰਨੇ ਕਦਾ ਕੇਦਾ ਲਿਆਇ ਕਰਨਾ ਇਹਦੇ ਵਿੱਚ ਜਿਹੜਾ ਬੰਦਾ ਵੀ ਕੋਈ ਨਵਾਲਵ ਆ ਉਹਦੇ ਦੀ ਲਈ ਜੇਲ ਹੈ ਜਾ ਉਹਦੇ ਲਈ ਗੋਲੀ ਆ ਦੂਜਾ ਉਹਦੇ ਲਈ ਕੰਮ ਹੀ ਕੋਈ ਨਹੀਂਗਾ ਕੋਈ ਲਿਹਾਜ਼ ਨਹੀਂ ਹੋਊਗਾ ਨਸ਼ੇ ਤਸ਼ਕਰਾ ਸਰਵਨ ਸਿੰਘ ਧੰਨ ਕਿਸ ਤਰ੍ਹਾਂ ਦੇਖਦੇ ਤੁਹਾਡੇ ਹਲਕੇ ਦਾ ਕੋਈ ਸਰਪੰਚ ਇਸ ਤਰ੍ਹਾਂ ਦਾ ਕਰੇਗਾ ਤੇ ਉਹਦੇ ਲਈ ਜਿਹੜਾ ਮੇਰੇ ਹਲਕੇ ਦਾ ਸਰਪੰਚ ਕਰੂਗਾ ਵੀਰੇ ਮੈਂ ਵੀ ਉਹਨੂੰ ਅੰਦਰ ਭੇਜੂੰਗਾ ਮੇਰੀ ਉਹਦੇ ਨਾਲ ਕੋਈ ਰਿਸ਼ਤੇਦਾਰੀ ਥੋੜੀ ਆ ਜੇ ਸਰਪੰਚ ਕੋ ਗਲਤ ਕੰਮ ਕਰੂਗਾ ਪਹਿਲੀ ਗੱਲ ਤਾਂ ਸਾਡੇ ਸਰਪੰਚ ਜਿਹੜੇ ਉਹ ਬਹੁਤ ਵਧੀਆ ਸਰਪੰਚ ਦਾ ਆਪ ਵਿਚਾਰੇ ਮੈਨੂੰ ਦੱਸਦੇ ਵੀ ਭਾਜੀ ਆ ਲਿਸਟਾ ਬੰਦਾ ਮਾੜਾ ਕੰਮ ਕਰਦਾ ਉਹਨੂੰ ਫੜਾਓ ਅੰਦਰ ਕਰਾਓ ਸਾਡੇ ਸਰਪੰਚ ਨੇ ਕਦੀ ਕਿ ਨਸ਼ੇ ਵਾਲੀ ਜਮਾਨਤ ਦਿੱਤੀ ਹੋਵੇ ਤੇ ਮੈਨੂੰ ਲਿਆ ਕੇ ਕੱਢ ਕੇ ਦੱਸ ਦਿਓ ਜਾਂ ਸਾਡਾ ਕੋਈ ਸਰਪੰਚ ਕਿਸੇ ਦੇ ਮਗਰ ਜਾਂਦਾ ਹੋਵੇ ਤਾਂ ਮੈਨੂੰ ਦੱਸ ਦਿਓ ਮੇਰੇ ਵੀਰ ਠੀਕ ਧੰਨਵਾਦ ਅੱਜ ਮੈਨੂੰ ਕੀ ਨਾ ਦਿਖਦਾ ਤੇ ਕੀ ਤੁਹਾਡੇ ਉੱਤੇ ਸਰ ਮੇਰਾ ਨਾਮ ਸ਼੍ਰੀਮਤੀ ਮਨਿੰਦਰ ਕੌਰ ਮੋਖ ਦੀ ਆਪ ਦਾ ਸਰਕਾਰੀ ਹਾਈ ਸਕੂਲ ਅਮਰਕੋਟ ਅੱਜ ਦਾ ਆਪਣੇ ਸੀਐਮ ਸਾਹਿਬ ਵੱਲੋਂ ਭਗਵੰਤਮਾਨ ਸ਼੍ਰੀ ਸ਼੍ਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਪ੍ਰੋਗਰਾਮ ਹੈ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਇਹ ਵਾਕਿਆ ਹੀ ਇਸ ਨਾਲ ਜਿਹੜੀ ਸਕੂਲਾਂ ਦੀ ਨੁਹਾਰ ਜਿਹੜੀ ਉਹ ਬਦਲੀ ਆ ਜੇ ਮੈਂ ਆਪਣੀ ਸਕੂਲ ਦੀ ਹੀ ਗੱਲ ਕਰਾਂ ਤੇ ਮੇਰੇ ਕੋਲ ਜਿਸ ਤਰ੍ਹਾਂ ਕਮਰਿਆਂ ਦੀ ਘਾਟ ਸੀ ਬਾਉਂਡਰੀ ਵਾਲ ਨਹੀਂ ਸੀ ਵਾਸ਼ਰੂਮ ਸੀਗੇ ਜਿਸ ਚੀਜ਼ ਦੀ ਵੀ ਅਸੀਂ ਡਿਮਾਂਡ ਕੀਤੀ ਆ ਤੇ ਸਰਕਾਰ ਨੇ ਸਾਨੂੰ ਉਸੇ ਲਈ ਦੀ ਗ੍ਰਾਂਟ ਜਾਰੀ ਕੀਤੀ ਆ ਤੇ ਅਸੀਂ ਉਹਨਾਂ ਦੇ ਜੋ ਦਿਸ਼ਾ ਨਿਰਦੇਸ਼ ਸੀ ਉਹਦੇ ਹਿਸਾਬ ਨਾਲ ਅਸੀਂ ਸਾਰੀ ਕੰਸਟਰਕਸ਼ਨ ਵੀ ਕਰਵਾਈ ਹੈ ਹਾਂਜੀ ਹਾਂਜੀ ਕਿੰਨੀ ਗ੍ਰਾਂਟ ਜਿਹੜੀ ਆ ਹੁਣ ਠੱਕਾ ਵੀ ਦਾ ਰਿਸਪੌਂਸ ਸਰ ਮੇਰੇ ਕੋਲ ਦੋ ਕਮਰੇ ਦੋ ਵਾਸ਼ਰੂਮ ਤੇ ਇੱਕ ਬਾਉਂਡਰੀ ਵਾਲ ਦੀ 22 ਲੱਖ 37000 ਰੁਪਿਆ ਗ੍ਰਾਂਟ ਆਈ ਹੈ ਜੀ ਧੰਨਵਾਦ ਹੈ ਉੱਚੋ ਸਰਵਨ ਸਿੰਘ ਧੌਣ ਜੀ ਦਾ ਕੀ ਕਹਿਣਾ ਕਰੀ ਸਰ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਆ ਆਪਣੇ ਸੀਐਮ ਸ਼੍ਰੀ ਭਗਵੰਤ ਸਿੰਘ ਮਾਨ ਜੀ ਦਾ ਆਪਣੇ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਬਿਆਸੀ ਦਾ ਤੇ ਸਾਡੇ ਹਲਕੇ ਦੇ ਵ代ਕ ਜਿਹੜਿਆ ਸਰਵਨ ਸਿੰਘ ਧੌਣ ਜੀ ਦਾ ਵੀ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਨਾਲ ਵਿਚਰੇ ਨੇ ਠੀਕ ਆ ਜਿਸ ਨਾਲ ਜਿਹੜੀ ਆਮ ਪਬਲਿਕ ਆ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਪਤਾ ਲੱਗੇ ਵੀ ਸਰਕਾਰੀ ਸਕੂਲ ਹੁਣ ਉਹ ਸਕੂਲ ਨਹੀਂ ਰਿਹਾ ਵੀ ਜਿੱਥੇ ਅਸੀਂ ਬੱਚੇ ਨਹੀਂ ਭੇਜਦੇ ਸਾਡੇ ਕੋਲ ਬਹੁਤ ਹੀ ਵਧੀਆ ਪੜਿਆ ਲਿਖਿਆ ਸਟਾਫ ਹੈ ਸਾਡੇ ਕੋਲ ਸਾਰਾ ਇਨਫਰਾਸਟ੍ਰਕਚਰ ਹੈ ਜਿਹੜਾ ਕਿ ਕਿਸੇ ਵੀ ਪ੍ਰਾਈਵੇਟ ਸਕੂਲ ਨੂੰ ਮਾਤ ਦਿੰਦਾ